ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਠੱਠੀ ਭਾਈ ਚੋਂ ਆ। ਠੱਠੀ ਭਾਈ ਨੂੰ ਜ਼ਿਲ੍ਹਾ ਦੋਸਤੋ ਮੋਗਾ ਪੈ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਦੋ ਵੱਛੀਆਂ ਲੈ ਕੇ ਆਏ ਆ ਜੀ। ਇੱਕ ਪੰਜ ਕੁ ਮਹੀਨੇ ਉਮਰ ਆ, ਇੱਕ ਦੀ ਡਿਟੇਲ ਆਪਾਂ ਬਾਈ ਜੀ ਤੋਂ ਲਵਾਂਗੇ, ਨਾਲੇ ਆਪਣਾ ਐਡਰੈਸ ਕਨਫਰਮ ਕਰਾਵਾਂਗੇ। ਆਓ ਬਾਈ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਣੀ ਜਿਹੜੀ ਇੱਕ ਨੰਬਰ ਆ ਵੱਛੀ ਆ, ਇਹਦੀ ਕਿੰਨੀ ਕੁ ਉਮਰ ਹੋਊਗੀ?
ਇਹ ਹੈਗੀ ਚੌਦਾਂ ਮਹੀਨੇ ਦੀ।
ਚੌਦਾਂ ਮਹੀਨੇ।
ਹਾਂਜੀ।
ਤੇ ਇਹਦਾ ਦੁੱਧ ਰਿਕਾਰਡ ਦਾ ਮਾਂ ਦਾ ਕੋਈ ਪਤਾ?
ਹੋਊਗਾ ਅਠਾਰਾਂ ਕੁ ਦੇ ਨੇੜੇ ਤੇੜੇ।
ਅਠਾਰਾਂ। ਠੀਕ ਹੈ ਜੀ। ਤੇ ਸੀਮਨ ਦਾ ਕੋਈ ਪਤਾ ਹੈ ਕਿਹੜੇ ਦੀ ਹੈ?
ਸੀਮਨ ਦਾ ਨਹੀਂ ਪਤਾ ਜੀ।
ਠੀਕ ਹੈ ਜੀ।
ਹਾਂਜੀ।
ਦੋਸਤੋ ਵੇਖ ਸਕਦੇ ਆ, ਮੂੰਹ ਮੱਥੇ ਸੋਹਣੀ ਆ। ਐਡਰੈਸ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਠੱਠੀ ਭਾਈ ਆ, ਜ਼ਿਲ੍ਹਾ ਮੋਗਾ। ਦੋਸਤੋ ਵੱਛੀ ਚੰਗੀ ਆ। ਤੇ ਬਾਈ ਤੋਰੋ ਮਾੜਾ ਇਹਨੂੰ। ਦੋਸਤੋ ਵੇਖ ਸਕਦੇ ਆ, ਥੋੜਾ ਜਿਹਾ ਘਲਿਆਰੇ ਦੀ ਔਲ ਮੰਨਦੀ ਆ ਦੋਸਤੋ।
ਲਿਆ ਦੇ।
ਥਣ ਦੋਸਤੋ ਚਾਰ ਹੀ ਮਿਲਣਗੇ, ਭਲਾ ਇੱਥੇ ਆ ਕੇ ਚੈੱਕ ਕਰ ਲਿਆ ਜੇ। ਦੰਦੋਂ ਬਾਈ ਜੀ ਕਿਵੇਂ, ਖੀਰੀ ਇਹ?
ਖੀਰੀ ਹੈ, ਖੀਰੀ ਹੈ।
ਠੀਕ ਦੋਸਤੋ, ਦੰਦੋਂ ਖੀਰੀ ਆ, ਤੁਸੀਂ ਇੱਥੇ ਆ ਕੇ ਚੈੱਕ ਕਰ ਸਕਦੇ ਆ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਆ। ਬਾਈ ਦਾ ਨੰਬਰ ਲਗਾਤਾਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਬਾਈ ਇਹਦਾ ਰੇਟ ਫਿਰ ਕੀ ਰਹੂਗਾ ਜੀ?
ਰੇਟ ਦਾ ਦਸ ਹਜ਼ਾਰ ਹੈ।
ਠੀਕ ਹੈ ਜੀ। ਦੋਸਤੋ ਜਮਾਂ ਜਾਇਜ਼ ਰੇਟ ਆ, ਦਸ ਹਜ਼ਾਰ ਦੇ ਵਿੱਚੋਂ ਮਾੜਾ ਮੋਟਾ ਮਾਣ ਤਾਣ ਵੀ ਬਾਈ ਹੁਣੀ ਕਰ ਦੇਣਗੇ। ਬਾਕੀ ਚੰਗੀ ਆ। ਤੇ ਨਿੱਕੀ ਦੀ ਗੱਲ ਆਪਾਂ ਗੱਲ ਕਰੀਏ ਇਹਦੀ, ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ ਪੰਜ ਮਹੀਨੇ ਦੀ।
ਠੀਕ ਹੈ ਜੀ, ਪੰਜ ਮਹੀਨੇ ਦੋਸਤੋ ਉਮਰ ਹੈ ਇਹਦੀ। ਤੇ ਇਹਦਾ ਦੁੱਧ ਰਿਕਾਰਡ ਦਾ ਮਾਂ ਦਾ ਕੀ ਹੈ ਜੀ?
ਅਠਾਰਾਂ ਵੀਹ ਇਹਦਾ ਜੀ।
ਠੀਕ ਹੈ ਜੀ। ਦੋਸਤੋ ਵੇਖ ਸਕਦੇ ਇਹਦਾ ਕੋਈ ਆਪਣਾ ਪਤਾ ਕੋਈ ਕਿਹੜੇ ਸੀਮਨ ਦੀ ਹੈ?
ਨਹੀਂ, ਸੀਮਨ ਦਾ ਨਹੀਂ ਪਤਾ ਜੀ।
ਠੀਕ ਹੈ ਜੀ। ਦੋਸਤੋ ਸੀਮਨ ਦਾ ਦੋਵਾਂ ਦਾ ਨਹੀਂ ਪਤਾ ਹੈਗਾ, ਅਨਨੋਨ ਆ। ਬਾਕੀ ਚਾਰ ਹੀ ਥਣ ਮਿਲਣਗੇ, ਇਹਦੇ ਵੀ ਚਾਰ ਹੀ ਆ ਤੇ ਕਾਲੀ ਦੇ ਵੀ।
ਹਾਂਜੀ।
ਦੇਖ ਸਕਦੇ ਆ, ਰੰਗ ਪ੍ਰਿੰਟ ਬਹੁਤ ਸੋਹਣਾ। ਇਹਨੂੰ ਵੀ ਤੋਰੋ ਬਾਈ ਹੁਣ। ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ ਦੋਵੇਂ ਇਹ ਚੰਗੀਆਂ ਦੋਸਤੋ। ਮੋੜ ਲਈ। ਇਹਦਾ ਬਾਈ ਜੀ ਫਿਰ ਰੇਟ ਕੀ ਕਰਨਾ ਜੀ?
ਇਹਦਾ ਨੌ ਹਜ਼ਾਰ ਹੈ ਜੀ।
ਨੌ ਹਜ਼ਾਰ, ਠੀਕ ਹੈ ਜੀ। ਦੋਸਤੋ ਇਹ ਨੌ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗੀ। ਬਾਕੀ ਰੇਟ ਆ ਜਿਹੜੇ ਫਿਕਸ ਨਹੀਂ ਗੇ, ਇਹ ਮਾਣ ਤਾਣ ਦੋਵਾਂ 'ਚੋਂ ਹੋ ਜਾਊਗਾ। ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।